ਦਾ ਜਿਹੜਾ ਮੈਸੇਜ ਆ ਬੜੇ ਧਿਆਨ ਦੇ ਨਾਲ ਸੁਣਨਾ ਆ। ਹਾਂ, ਤੇ ਅੱਜ ਦੇ ਮੈਸੇਜ ਨੇ ਤੁਹਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਕਰਨਾ ਆ। ਹਾਲੇਲੂਇਆ। ਕਿਉਂਕਿ ਵਰਡ ਜਿਹੜਾ ਆ ਨਾ ਪ੍ਰਭੂ ਨੇ ਮੈਨੂੰ ਦਿੱਤਾ ਹੈ, ਮੈਂ ਤੁਹਾਨੂੰ ਲਾਸਟ ਦੇ ਵਿੱਚ ਉਹ ਪੜ੍ਹਾਵਾਂਗਾ ਜਿਹੜਾ ਪ੍ਰਭੂ ਨੇ ਮੈਨੂੰ ਦਿੱਤਾ ਆ, ਉਹ ਕੀ ਕਿਹਾ ਮੈਨੂੰ ਪ੍ਰਭੂ ਨੇ। ਤੇ ਮੈਂ ਕੁਛ ਪੁੱਛਣਾ ਚਾਹੁੰਦਾ ਤੁਹਾਨੂੰ, ਕਿੰਨਿਆਂ ਤੋਂ ਪ੍ਰਾਰਥਨਾ ਨਹੀਂ ਹੁੰਦੀ? ਅਗਰ ਕੋਈ ਇੱਦਾਂ ਕਿ ਪ੍ਰਾਰਥਨਾ ਨਹੀਂ ਕਰ ਪਾ ਰਿਹਾ, ਨਹੀਂ ਕਰ ਪਾ ਰਿਹਾ ਆ, ਡਰਨ ਦੀ ਕੋਈ ਜ਼ਰੂਰਤ ਨਹੀਂ। ਤੁਹਾਨੂੰ ਮੈਂ ਇਹ ਨਹੀਂ ਕਹਿਣਾ ਕਿ ਪ੍ਰਾਰਥਨਾ ਕਰੋ। ਅੱਜ ਤੋਂ ਤੁਸੀਂ ਆਪਣੇ ਆਪ ਪ੍ਰਾਰਥਨਾ ਕਰਨ ਲੱਗ ਪੈਣਾ ਆ, ਅੱਜ ਤੋਂ, ਠੀਕ ਹੈ। ਅਗਰ ਤੁਸੀਂ ਇਸ ਮੈਸੇਜ ਨੂੰ ਲੈ ਲਿਆ, ਜੋ ਪ੍ਰਭੂ ਦੇ ਵਰਡ ਨੂੰ ਲੈ ਲਿਆ, ਅਗਰ ਤੁਸੀਂ ਉਸ ਨੂੰ ਆਪਣਾ ਹਿਰਦੇ ਖੋਲ੍ਹ ਦਿੱਤਾ, ਉਹਨੂੰ ਅੰਦਰ ਆਣ ਦਿੱਤਾ, ਤੇ ਪਰਮੇਸ਼ਵਰ ਨੇ ਕਿੰਨੇ ਤੋਂ ਫਾਸਟਿੰਗ ਨਹੀਂ ਰੱਖ ਹੁੰਦੀ, ਉਹ ਵੀ ਰੱਖ ਹੋਣ ਲੱਗ ਪੈਣੀ ਆ। ਜਿਨ੍ਹਾਂ ਦਾ ਚਰਚ ਆਉਣ ਨੂੰ ਦਿਲ ਨਹੀਂ ਕਰਦਾ ਜਾਂ ਇੱਦਾਂ ਆ, ਹਾਂ, ਜਿਹੜੇ ਇੱਥੇ ਮੌਜੂਦ ਹੈ, ਆਣਾ ਆ ਤੁਸੀਂ, ਮੈਂ ਭੱਜੇ ਆਉਂਗੇ। ਚਾਹੁੰਦੇ ਆ? ਹੈਲੋ, ਚਾਹੁੰਦੇ ਆ ਪ੍ਰਾਰਥਨਾ ਕਰੀਏ? ਚਾਹੁੰਦੇ ਆ ਕਿ ਅਸੀਂ ਬਾਈਬਲ ਪੜ੍ਹੀ ਪੜ੍ਹੀਏ? ਬਾਈਬਲ ਪੜ੍ਹਨਾ ਬੈਠਦੇ ਆ ਪਰ ਪੜ੍ਹ ਨਹੀਂ ਪਾਉਂਦੇ ਜਾਂ ਸਮਝ ਨਹੀਂ ਲੱਗਦੀ, ਧਿਆਨ ਇੱਧਰ ਉੱਧਰ ਭਟਕਦਾ ਆ, ਹੁੰਦਾ ਇੱਦਾਂ ਨਾਲ ਕਿਸੇ ਨਾਲ। ਤਾਂ ਪਰਮੇਸ਼ਰ ਅੱਜ ਇਹਨਾਂ ਚੀਜ਼ਾਂ ਤੋਂ ਸਾਨੂੰ ਆਜ਼ਾਦ ਕਰੇਗਾ। ਤਿਆਰ ਹੈ? ਠੀਕ ਹੈ। ਤੇ ਅੱਜ ਦਾ ਜਿਹੜਾ ਮੇਰਾ ਟੌਪਿਕ ਹੈ ਉਹਦਾ ਨਾਮ ਹੈਗਾ ਆ, ਤੂੰ ਪਰਮੇਸ਼ਰ ਦੇ ਰਾਜ ਤੋਂ ਦੂਰ ਨਹੀਂ। ਹਾਂ, ਕੀ ਆ? ਮੈਂ ਪਰਮੇਸ਼ਰ ਦੇ ਰਾਜ ਤੋਂ ਦੂਰ ਨਹੀਂ ਹਾਂ। ਠੀਕ ਹੈ। ਇਸ ਇਹ ਟੌਪਿਕ ਹੈ, ਇਸ ਟੌਪਿਕ ਨੂੰ ਆਪਾਂ ਸ਼ੁਰੂ ਕਰਦੇ ਹਾਂ। ਤੇ ਜ਼ਿਆਦਾ ਸਮਾਂ ਨਹੀਂ ਮੈਂ ਲੈਣਾ, ਸਿਰਫ ਮੇਨ ਮੇਨ ਗੱਲ ਅਗਰ ਤੁਹਾਨੂੰ ਸਮਝ ਲੱਗ ਗਈ ਆ ਤਾਂ ਮੈਂ ਫਿਰ ਉਹਦੇ ਬਾਅਦ ਪ੍ਰੇਅਰ ਚੱਲਾਂਗਾ। ਅੱਜ ਮੈਂ ਪ੍ਰੇਅਰ ਕਰਨੀ ਹੈ, ਠੀਕ ਹੈ। ਤੇ ਇੱਕ ਵਚਨ ਪੜਾਂਗੇ, ਮਰਕੁਸ ਦੀ ਅੰਜੀਲ ਉਹਦਾ ਬਾਰ੍ਹਵਾਂ ਅਧਿਆਇ ਉਹਦੀ ਅਠਾਈ ਆਇਤ ਤੋਂ ਲੈ ਕੇ ਅਸੀਂ ਚੌਂਤੀ ਆਇਤ ਤੱਕ ਪੜਾਂਗੇ। ਮੱਤੀ ਮਰਕੁਸ ਦੀ ਅੰਜੀਲ ਉਹਦਾ ਬਾਰ੍ਹਵਾਂ ਅਧਿਆਇ ਉਹਦੀ ਅਠਾਈ ਆਇਤ ਤੋਂ ਸ਼ੁਰੂ ਕਰਾਂਗੇ।
और शास्त्रियों में से एक ने आकर उन्हें विवाद करते सुना और ये जानकर कि उसने उन्हें अच्छी रीति से उत्तर दिया, उससे पूछा, सबसे मुख्य आज्ञा कौन सी है?
ਹੂੰ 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 ਹਾਂ, ਯੀਸ਼ੂ ਮਸੀਹ ਦੇ ਕੋਲੋਂ ਪੁੱਛਿਆ ਕਿ ਸਭ ਨਾਲੋਂ ਜਿਹੜੀ ਆ ਮੁੱਖ ਆਗਿਆ ਬਾਈਬਲ ਦੇ ਵਿੱਚੋਂ ਸਭ ਨਾਲੋਂ ਵੱਡੀ ਆਗਿਆ ਕਿਹੜੀ ਆ? ਹਾਂਜੀ, ਬਾਈਬਲ ਦੀ ਦੂਸਰੀ ਕਿਤਾਬ ਮੱਤੀ ਤੋਂ ਬਾਅਦ ਆਂਦੀ ਆ ਮਰਕੁਸ ਨਵੇਂ ਨੇਮ ਦੇ ਵਿੱਚ, ਠੀਕ ਹੈ। ਦੂਸਰੀ ਬਾਈਬਲ ਦੀ ਦੂਸਰੀ ਕਿਤਾਬ ਉਹਦਾ ਬਾਰ੍ਹਵਾਂ ਅਧਿਆਇ ਉਹਦੀ ਅਠਾਈ ਆਇਤ, ਸਫਾ ਨੰਬਰ ਇਕਹੱਤਰ, ਠੀਕ ਹੈ, ਇਕਹੱਤਰ ਨੰਬਰ ਪੇਜ ਤੇ, ਠੀਕ ਹੈ।
ਅਗਰ ਨਹੀਂ ਕਿਸੇ ਨੂੰ ਬਾਈਬਲ ਚੋਂ ਮਿਲਦਾ, ਜਿਹੜੀ ਨਵੇਂ ਆ, ਤਾਂ ਤੁਸੀਂ ਲਿਖ ਲਓ, ਠੀਕ ਹੈ, ਤੇ ਸੁਣਿਆ ਕਰੋ, ਆਪਣੇ ਵਰਡ ਨੂੰ ਸੁਣਨਾ, ਧਿਆਨ ਦੇਣਾ। ਜੇਕਰ ਨਹੀਂ ਮਿਲਦਾ ਤਾਂ ਧਿਆਨ ਦੇਣਾ ਕੀ ਗੱਲ ਹੋ ਰਹੀ ਆ। ਹਾਂਜੀ, ਤਾਂ ਕਿਸੇ ਨੇ ਆ ਕੇ ਪੁੱਛਿਆ, ਹਾਂ, ਕੀ ਪੁੱਛਿਆ? ਸਭ ਸੇ ਮੁੱਖ ਆਗਿਆ ਕੌਣ ਸੀ ਹੈ? ਯੀਸ਼ੂ ਮਸੀਹ ਨੇ ਅੱਗੇ ਕੀ ਕਿਹਾ? ਯੀਸ਼ੂ ਨੇ ਉਨ੍ਹੇਂ ਉੱਤਰ ਦਿਆ, सब आज्ञाओं में से यह मुख्य है, हे इस्राएल सुन, प्रभु हमारा परमेश्वर एक ही प्रभु है, और तू प्रभु अपने परमेश्वर से अपने सारे मन और अपने सारे प्राण से और अपनी सारी बुद्धि से और अपनी सारी शक्ति से प्रेम रख। ਹਾਲੇਲੂਇਆ। ਕੀ ਕਰਨਾ ਆ? ਪਰਮੇਸ਼ਰ ਦੇ ਨਾਲ ਕੀ ਕਰਨਾ ਆ? ਆਪਣੇ ਸਾਰੇ, ਬੋਲੋ, ਮਨ ਤੋਂ ਕੀ ਕਰਨਾ ਆ? ਪ੍ਰੇਮ। ਠੀਕ ਹੈ। ਸਾਡਾ ਮਨ ਕੀ ਹੈ? ਮਨ ਕਿੱਥੇ? ਆਪਣੇ ਮਨ ਤੇ ਹੱਥ ਰੱਖਿਓ ਮਾੜਾ ਜਿਹਾ। ਤੁਹਾਡਾ ਮਨ ਕਿੱਥੇ ਆ? ਆਪਣੇ ਮਨ ਤੇ ਹੱਥ ਰੱਖਿਓ। ਇੱਧਰ ਵੀ ਰੱਖੋ ਭਾਈਓ, ਆਪਣਾ ਮਨ ਤੇ ਹੱਥ ਰੱਖੋ। ਮਨ, ਮਾਈਂਡ। ਕਈਆਂ ਨੂੰ ਇਹੀ ਨਹੀਂ ਪਤਾ ਮੇਰਾ ਮਨ ਕਿੱਥੇ ਆ। ਉਹ ਖੋਪੜੀ। ਸਾਡੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ ਆ, ਹਨਾ, ਸੋਚਾਂ ਆਉਂਦੀਆਂ, ਚਿੰਤਾਵਾਂ ਕਿੱਥੇ ਹੁੰਦੀਆਂ ਆ? ਅਗਰ ਟੈਨਸ਼ਨ ਹੋਵੇ, ਚਿੰਤਾ ਹੋਵੇ, ਕਿੱਥੇ ਹੁੰਦੀ ਆ? ਬੋਲੋ, ਮਨ ਦੇ ਵਿੱਚ। ਹਾਂ, ਕੋਈ ਵੀ ਗੱਲ, ਕੋਈ ਵੀ ਯਾਦ ਸ਼ਕਤੀ, ਕੋਈ ਵੀ ਬੁਰੀ ਗੱਲ, ਅੱਛੀ ਗੱਲ ਕਿੱਥੇ ਹੁੰਦੀ ਆ? ਕੋਈ ਸਾਨੂੰ ਬੁਰਾ ਕਹਿੰਦਾ, ਕਿੱਥੇ ਆਂਦਾ ਆ? ਅੱਛਾ ਸਾਡੇ ਨਾਲ ਵਿਹਾਰ ਕਰਦਾ, ਕਿੱਥੇ ਆਂਦਾ ਆ? ਅਗਰ ਗੁੱਸਾ ਆਂਦਾ ਆ, ਉਹ ਵੀ ਅੰਦਰੋਂ ਮਨ ਤੋਂ ਪੈਦਾ ਹੁੰਦਾ ਹੈ ਨਾ। ਤੇ ਯੀਸ਼ੂ ਮਸੀਹ ਕੀ ਕਹਿੰਦਾ ਹੈ? ਆਪਣੇ ਸਾਰੇ ਮਨ ਤੋਂ ਕੀ ਕਰ? ਪਰਮੇਸ਼ਰ ਨੂੰ ਪ੍ਰੇਮ ਕਰ। ਹਾਂ, ਕਿਹਨੂੰ ਕਰਨਾ ਪ੍ਰੇਮ? ਪਰਮੇਸ਼ਰ ਨੂੰ। ਇਹ ਬਾਈਬਲ ਦੀ ਮੁੱਖ ਆਗਿਆ, ਸਭ ਤੋਂ ਵੱਡੀ ਆਗਿਆ ਆ। ਹੂੰ ਅਗਰ ਜਿਹੜਾ ਇਸ ਆਗਿਆ ਨੂੰ, ਸਭ ਤੋਂ ਵੱਡੀ ਆਗਿਆ ਨੂੰ ਪੂਰਾ ਕਰਦਾ ਆ, ਉਹ ਬਾਈਬਲ ਕਹਿੰਦੀ ਆ ਉਹ ਸਾਰੀ ਆਗਿਆ ਨੂੰ ਪੂਰਾ ਕਰ ਦਿੰਦਾ ਆ। ਹਾਂ, ਸਾਰੀ ਬਚਨਾਂ ਨੂੰ ਪੂਰਾ ਕਰ ਦਿੰਦਾ ਆ। ਆਪਣੇ ਮਨ ਤੋਂ ਪ੍ਰੇਮ ਕਰਨਾ ਪਰਮੇਸ਼ਰ ਨੂੰ, ਬੋਲੋ, ਆਪਣੇ ਮਨ ਤੋਂ ਪ੍ਰੇਮ ਕਰਨਾ ਪਰਮੇਸ਼ਰ ਨੂੰ। ਤੇ ਅੱਗੇ ਲਿਖਿਆ ਵਾ ਆਪਣੇ ਸਾਰੇ ਪ੍ਰਾਣ ਸੇ। ਕਾਹਤੋਂ? ਪਹਿਲਾ ਨੰਬਰ ਮਨ ਤੋਂ, ਦੂਸਰਾ ਪ੍ਰਾਣ। ਜਦੋਂ ਪ੍ਰਾਣ ਨੂੰ ਅਸੀਂ ਇੰਗਲਿਸ਼ ਦੇ ਵਿੱਚ ਪੜ੍ਹਦੇ ਹਾਂ, ਉੱਥੇ ਆਇਆ ਸੋਲ। ਹਾਂ, ਸੋਲ, ਠੀਕ ਹੈ।
ਸੋਲ ਨੂੰ ਅਸੀਂ ਕਹਿੰਦੇ ਆ ਰੂਹ, ਆਤਮਾ, ਹਾਂ, ਸਪਿਰਿਟ। ਅਗਰ ਅਸੀਂ ਬਾਈਬਲ ਪੜ੍ਹਦੇ ਹਾਂ ਤੇ ਅਗਰ ਬਾਈਬਲ ਜਿਹੜਾ ਆ ਪ੍ਰਾਣ ਨੂੰ ਲਹੂ ਦੇ ਨਾਲ ਸੰਬੋਧਿਤ ਕਰਦਾ ਆ, ਲਹੂ, ਬਲੱਡ, ਹਾਂ, ਮਤਲਬ ਆਪਣੇ ਜਿਹੜਾ ਆ ਅਸੀਂ ਪ੍ਰਾਣ ਤੋਂ ਆਪਣੇ ਬਲੱਡ ਦੇ ਵਿੱਚ ਕੀ ਹੈ? ਜੀਵਨ ਹੈ ਸਾਡਾ, ਹਨਾ। ਸਾਡੇ ਕੋਲ ਇੱਕ ਸਰੀਰ ਹੈ, ਸਾਨੂੰ ਪਤਾ ਹੈ ਇੱਕ ਆਤਮਾ ਆ, ਇੱਕ ਪ੍ਰਾਣ ਹੈ, ਠੀਕ ਹੈ। ਤੇ ਜਿਹੜਾ ਪ੍ਰਾਣ ਹੈ ਉਸ ਨੂੰ ਅਸੀਂ ਲਾਈਫ ਕਹਿੰਦੇ ਆ, ਜੀਵਨ ਕਹਿੰਦੇ ਆ। ਸਾਡਾ ਜੀਵਨ ਕਾਹਦੇ ਕਾਹਦੇ ਨਾਲ ਜੁੜਿਆ ਹੋਇਆ? ਲਹੂ ਦੇ ਨਾਲ ਜੁੜਿਆ ਹੋਇਆ ਆ। ਅਗਰ ਇੱਕ ਵਿਅਕਤੀ ਦਾ ਲਹੂ ਕੱਢ ਲਿਆ ਜਾਵੇ ਤਾਂ ਉਹਦਾ ਬਚਣਾ ਮੁਸ਼ਕਲ ਹੈ। ਹਾਂ, ਡਾਕਟਰ ਕਹਿੰਦੇ ਨਾ ਉਹ ਕੋਈ ਖੂਨ ਘਟਿਆ ਵਾ, ਚੜਾਓ ਫਟਾਫਟ ਲੈ ਕੇ ਆਓ। ਕਿਉਂ ਕਹਿੰਦੇ ਆ ਕਿ ਨਹੀਂ ਬਚ ਨਹੀਂ ਸਕਦਾ, ਹਨਾ। ਯੀਸ਼ੂ ਮਸੀਹ ਕਹਿੰਦਾ ਆ ਕਿ ਆਪਣੇ ਮਨ ਤੋਂ, ਆਪਣੇ ਮਨ ਦੇ ਵਿਚਾਰਾਂ ਤੋਂ ਕਿਹਦੇ ਨਾਲ ਪ੍ਰੇਮ ਕਰ? ਪਰਮੇਸ਼ਰ ਦੇ ਨਾਲ ਪ੍ਰੇਮ ਕਰ। ਆਪਣੇ ਜੀਵਨ ਤੋਂ, ਮਤਲਬ ਆਪਣਾ ਜਿਹੜਾ ਸਾਡਾ ਜੀਵਨ ਹੈ, ਮਤਲਬ ਅਸੀਂ ਆਪਣੇ ਜੀਵਨ ਦੀ ਇੱਛਾ ਨੂੰ ਪੂਰਾ ਕਰਨ ਲਈ ਕਿੰਨੇ ਯਤਨ ਕਰਦੇ ਆ, ਉਹਨਾਂ ਨੂੰ ਛੱਡ ਕੇ ਕੀ ਕਰ? ਪਰਮੇਸ਼ਰ ਨੂੰ ਪ੍ਰੇਮ ਕਰ, ਹਾਂ, ਆਪਣੇ ਸਾਰੇ ਜੀਵਨ ਤੋਂ। ਹਾਂ, ਤੀਸਰਾ ਨੰਬਰ ਜਿਹੜਾ ਆ ਬਾਈਬਲ ਕਹਿੰਦੀ ਆ ਕਿ ਆਪਣਾ ਅ ਕੀ ਲਿਖਿਆ ਵਾ ਇੱਥੇ? ਆਪਣੀ ਸਾਰੀ ਸ਼ਕਤੀ ਸੇ, ਹਾਂ, ਬੁੱਧੀ ਸੇ, ਸੌਰੀ, ਆਪਣੇ ਬੁੱਧੀ ਤੋਂ। ਹਾਂ, ਬੁੱਧੀ ਦਾ ਮਤਲਬ ਇੰਟੈਲੀਜੈਂਸ, ਠੀਕ ਆ, ਅਕਲ, ਸਮਝ, ਹਾਂ, ਗਿਆਨ, ਆਪਣੇ ਗਿਆਨ ਤੋਂ। ਹਾਂ, ਅਸਲ ਜਿਹੜਾ ਆ ਬੁੱਧੀ ਤੇ ਮਨ ਦੋਨੋਂ ਇਕੱਠੇ ਆ। ਅਗਰ ਸਾਡੇ ਮਨ ਦੇ ਵਿੱਚ ਸਾਡੇ ਮਨ ਦੇ ਵਿੱਚ ਬੁੱਧੀ ਦਾ ਆਤਮਾ ਕਾਰਿਆ ਕਰਦਾ ਆ, ਆਪਣੀ ਸਾਰੀ ਬੁੱਧੀ ਤੋਂ, ਆਪਣੀ ਸਾਰੀ ਅਕਲ ਤੋਂ, ਆਪਣੀ ਸਾਰੀ ਸਮਝ ਤੋਂ ਕੀ ਕਰ ਤੂੰ? ਪਰਮੇਸ਼ਰ ਨੂੰ ਪ੍ਰੇਮ ਕਰ, ਠੀਕ ਹੈ। ਤੇ ਅਗਲਾ ਚੌਥਾ ਜਿਹੜਾ ਵਰਡ ਆਂਦਾ ਆ ਉਹ ਹੈਗਾ ਸ਼ਕਤੀ। ਹਾਂ, ਆਪਣੇ ਬਲ ਤੋਂ, ਆਪਣੀ ਤਾਕਤ ਤੋਂ ਕੀ ਕਰ? ਪਰਮੇਸ਼ਰ ਨੂੰ ਪ੍ਰੇਮ ਕਰੋ। ਕਿਹਨੂੰ ਪ੍ਰੇਮ ਕਰਨੇ ਨੂੰ ਬਾਈਬਲ ਕਹਿੰਦੀ ਆ? ਕਾਹਦੇ ਕਾਹਦੇ ਤੋਂ? ਬੋਲੋ, ਮਨ, ਪ੍ਰਾਣ, ਸ਼ਕਤੀ, ਬੁੱਧੀ। ਇਹਨਾਂ ਚਾਰਾਂ ਚੀਜ਼ਾਂ ਤੋਂ ਕਿਹਨੂੰ ਪ੍ਰੇਮ ਕਰਨਾ ਆ? ਪਰਮੇਸ਼ਰ ਨੂੰ ਪ੍ਰੇਮ ਕਰਨਾ ਹੈ। ਜਦੋਂ ਅਸੀਂ ਪਰਮੇਸ਼ਰ ਨੂੰ ਪ੍ਰੇਮ ਕਰਦੇ ਹਾਂ ਤਾਂ ਫਿਰ ਕੀ ਹੁੰਦਾ? ਅੱਗੇ ਪੜ੍ਹਦੇ ਹਾਂ ਬਾਈਬਲ ਕੀ ਕਹਿੰਦੀ, ਅੱਗੇ ਕੀ ਹੁੰਦਾ ਹੈ। ਹਾਂਜੀ,
दूसरी ये है
ਹਾਂ, ਦੂਸਰੀ ਇਹ ਹੈ,
कि तू अपने पड़ोसी से अपने समान प्रेम रखना, इससे बड़ी और कोई आज्ञा नहीं।
ਹਾਂ, इससे बड़ी कोई और आज्ञा है नहीं। ਹੂੰ
शास्त्री ने उससे कहा, हे गुरु, बहुत ठीक, तूने सच कहा कि
ਹੂੰ ਉੱਥੇ ਇੱਕ ਸ਼ਾਸਤਰੀ ਸੀਗਾ, ਮਤਲਬ ਬਾਈਬਲ ਨੂੰ ਪੜ੍ਹਨ ਵਾਲਾ, ਸਿਖਾਉਣ ਵਾਲਾ ਗਿਆਨੀ ਸੀਗਾ। ਉਹ ਕੀ ਕਹਿੰਦਾ? ਪ੍ਰਭੂ ਤੂਨੇ ਸੱਚ ਕਹਾ। ਹਾਂ
कि वह एक ही है और उससे छोड़ और कोई नहीं, और उससे सारे मन और सारी बुद्धि और सारे प्राण और सारी शक्ति के साथ प्रेम रखना और पड़ोसी से अपने समान प्रेम रखना सारे होम बलियों और बलिदानों से बढ़कर है।
ਹਾਂ ਹੂੰ ਹੂੰ ਹਾਂ, ਹਾਲੇਲੂਇਆ। ਬਾਈਬਲ ਕੀ ਕਹਿੰਦੀ ਹੈ? ਸਾਰੇ ਹੋਮ ਬਲੀਓਂ ਔਰ ਬਲੀਦਾਨੋਂ ਸੇ। ਅਗਰ ਸੁਣੋ ਇੱਧਰ ਧਿਆਨ ਨਾਲ, ਅਗਰ ਅਸੀਂ ਆਪਣੇ ਮਨ ਤੋਂ ਪਰਮੇਸ਼ਰ ਦੇ ਬਾਰੇ ਸੋਚਦੇ ਹਾਂ, ਆਪਣੀ ਤਾਕਤ ਦੇ ਨਾਲ ਪਰਮੇਸ਼ਰ ਦੇ ਬਾਰੇ ਕਰਨ ਦੀ ਸੋਚਦੇ ਹਾਂ, ਆਪਣੇ ਜੀਵਨ ਦੀ ਜਿਹੜੀ ਚਿੰਤਾ ਨੂੰ ਛੱਡ ਕੇ ਪਰਮੇਸ਼ਰ ਦੇ ਬਾਰੇ ਕੁਝ ਸੋਚਦੇ ਹਾਂ, ਪਰਮੇਸ਼ਰ ਦੇ ਕੰਮਾਂ ਦੇ ਲਈ ਚਿੰਤਾ ਕਰਦੇ ਹਾਂ, ਹਾਂ ਤੇ ਆਪਣੀ ਸ਼ਕਤੀ ਦੇ ਨਾਲ ਕੁਝ ਪਰਮੇਸ਼ਰ ਦੇ ਲਈ ਕਰਨ ਦੀ ਚਿੰਤਾ ਕਰਦੇ ਹਾਂ, ਹਾਂ ਤਾਂ ਹੋਮ ਬਲੀਆਂ ਤੇ ਬਲੀਦਾਨਾਂ ਦੇ ਨਾਲੋਂ ਕੀ ਆ? ਬੋਲੋ, ਉੱਤਮ ਹੈ। ਪਰਮੇਸ਼ਰ ਬਲੀਦਾਨ ਨਹੀਂ ਚਾਹੁੰਦਾ। ਹੈਲੋ, ਪਰਮੇਸ਼ਰ ਬੋਲੋ ਬਲੀਦਾਨ ਨਹੀਂ ਚਾਹੁੰਦਾ, ਪਰਮੇਸ਼ਰ ਆਫਰਿੰਗ ਨਹੀਂ ਚਾਹੁੰਦਾ। ਕੀ ਚਾਹੁੰਦਾ ਆ? ਕਿ ਆਪਣੇ ਸਾਰੇ ਮਨ ਤੋਂ, ਆਪਣੀ ਸਾਰੀ ਤਾਕਤ ਤੋਂ, ਆਪਣੀ ਸਾਰੀ ਬੁੱਧੀ ਤੋਂ, ਆਪਣੀ ਸਾਰੀ ਸ਼ਕਤੀ ਤੋਂ ਕੀ ਕਰ? ਮੈਨੂੰ ਪ੍ਰੇਮ ਕਰ। ਜਦੋਂ ਅਸੀਂ ਪਰਮੇਸ਼ਰ ਨੂੰ ਪ੍ਰੇਮ ਕੀ ਕਰਾਂਗੇ ਤਾਂ ਸਾਡੇ ਜੀਵਨ ਦੇ ਵਿੱਚ ਬਦਲਾਵ ਆਏਗਾ। ਹੈਲੋ, ਕੀ ਆਏਗਾ? ਸਾਡੇ ਜੀਵਨ ਦੇ ਵਿੱਚ ਬਦਲਾਵ। ਤੁਸੀਂ ਆਪਣੇ ਘਰਾਂ 'ਚ ਬਦਲਾਵ ਦੇਖਣਾ ਚਾਹੁੰਦੇ ਆ? ਹੈਲੋ, ਤਾਂ ਪਰਮੇਸ਼ਰ ਨੂੰ ਪ੍ਰੇਮ ਕਰਨਾ ਸ਼ੁਰੂ ਕਰੋ। ਤੁਸੀਂ ਆਪਣੇ ਘਰ 'ਚ ਬਰਕਤ ਦੇਖਣਾ ਸ਼ੁਰੂ ਕਰਦੇ ਚਾਹੁੰਦੇ ਆ ਤਾਂ ਆਪਣੇ ਮਨ ਤੋਂ ਪਰਮੇਸ਼ਰ ਦੇ ਬਾਰੇ ਸੋਚੋ। ਤਾਂ ਤੁਸੀਂ ਆਪਣੀ ਕਠੋਰ ਮਿਹਨਤ ਦੇ ਨਾਲ ਸਫਲ ਨਹੀਂ ਹੋ ਰਹੇ ਤਾਂ ਪਰਮੇਸ਼ਰ ਦੇ ਕੰਮਾਂ ਨੂੰ ਕਰਨ ਬਾਰੇ ਸੋਚੋ। ਕਿਉਂ ਕਹਿ ਰਹੀ ਹੈ ਬਾਈਬਲ ਇਸ ਤਰ੍ਹਾਂ? ਕਿਉਂ ਕਹਿ ਰਹੇ ਹੈ ਪਰਮੇਸ਼ਰ ਇਸ ਤਰ੍ਹਾਂ? ਕਿਉਂਕਿ ਬਾਈਬਲ ਕਹਿੰਦੀ ਆ, ਪਰਮੇਸ਼ਰ ਕੀ ਕਹਿੰਦਾ ਹੈ? ਤੁਸੀਂ ਮੇਰੇ ਤੋਂ ਅਲੱਗ ਹੋ ਕੇ ਕੁਝ ਵੀ ਕਰ ਨਹੀਂ ਸਕਦੇ। ਪਰਮੇਸ਼ਰ ਚਾਹੁੰਦਾ ਕਿ ਇੱਕ ਵਿਅਕਤੀ ਅਗਰ ਕਾਮਯਾਬ ਹੋਣਾ ਚਾਹੁੰਦਾ ਹੈ, ਉਹ ਮੇਰੇ ਨਾਲ ਜੁੜਿਆ ਰਵੇ, ਮੇਰੇ ਵੱਲ ਉਹਦਾ ਧਿਆਨ ਲੱਗਿਆ ਰਵੇ, ਉਹਦੀਆਂ ਕਲਪਨਾ ਦੇ ਵਿੱਚ ਮੇਰੇ ਬਾਰੇ ਚੱਲਦਾ ਰਵੇ, ਉਹ ਮੇਰੇ ਬਾਰੇ ਸੋਚੇ, ਮੇਰੇ ਬਾਰੇ ਸੋਚਦਾ ਰਵੇ, ਮੇਰੇ ਵਚਨਾਂ ਦੇ ਬਾਰੇ ਸੋਚਦਾ ਰਵੇ, ਮੇਰੇ ਕੰਮਾਂ ਨੂੰ ਕਰਨ ਦੇ ਬਾਰੇ ਸੋਚਦਾ ਰਵੇ, ਮੈਨੂੰ ਖੁਸ਼ ਕਰਨ ਦੇ ਬਾਰੇ ਸੋਚਦਾ ਰਵੇ ਇੱਕ ਵਿਅਕਤੀ ਕਿ ਮੈਂ ਕਿਸ ਤਰ੍ਹਾਂ ਪਰਮੇਸ਼ਰ ਨੂੰ ਪ੍ਰਸੰਨ ਕਰਨਾ ਆ, ਪਰਮੇਸ਼ਰ ਮੇਰੇ ਜੀਵਨ ਤੋਂ ਕਿਸ ਤਰ੍ਹਾਂ ਖੁਸ਼ ਹੋ ਸਕਦਾ ਆ। ਅਗਰ ਪਰਮੇਸ਼ਰ, ਹੈਲੋ ਇੱਧਰ ਧਿਆਨ ਦਿਵੋ, ਅਗਰ ਪਰਮੇਸ਼ਰ ਸਾਡੇ ਤੋਂ ਖੁਸ਼ ਹੋ ਗਿਆ, ਮੇਰੇ ਤੋਂ ਖੁਸ਼ ਹੋ ਗਿਆ, ਤਾਂ ਅਸੀਂ ਹਨੋਕ ਦੀ ਤਰ੍ਹਾਂ ਉਠਾ ਲਏ ਜਾਵਾਂਗੇ। ਬਾਈਬਲ ਦੇ ਵਿੱਚ ਇੱਕ ਇਨਸਾਨ ਸੀਗਾ ਜਿਹਦੇ ਬਾਰੇ ਸਾਫ਼ ਬਾਈਬਲ ਕਹਿੰਦੀ ਆ ਕਿ ਉਸ ਨੂੰ ਸਵਰਗ ਦੇ ਵਿੱਚ ਉਠਾ ਲਿਆ ਗਿਆ ਜਿਉਂਦੇ ਨੂੰ, ਉਹਦੀ ਦੇਹ ਵੀ ਧਰਤੀ ਉੱਤੇ ਨਹੀਂ ਮਿਲੀ। ਤਾਂ ਲਿਖਿਆ ਹੋਇਆ ਆ ਉਹਦਾ ਉਠਾਏ ਜਾਣ ਦਾ ਕਾਰਨ ਇਹ ਸੀ ਕਿ ਉਸ ਨੇ ਪਰਮੇਸ਼ਰ ਨੂੰ ਕੀ ਕੀਤਾ ਸੀ? ਪ੍ਰਸੰਨ ਕੀਤਾ ਸੀ, ਬਾਈਬਲ ਕਹਿੰਦੀ ਹੈ। ਹਾਲੇਲੂਇਆ। ਅਗਰ ਸਾਡੇ ਜੀਵਨ ਤੋਂ ਪਰਮੇਸ਼ਰ ਪ੍ਰਸੰਨ ਹੋ ਗਿਆ ਤਾਂ ਅਸੀਂ ਵੀ ਕੀ ਕਰਾਂਗੇ? ਉਠਾਏ ਜਾਵਾਂਗੇ। ਗਰੀਬੀ ਤੋਂ ਅਮੀਰੀ ਦੇ ਵਿੱਚ ਉਠਾਏ ਜਾਵਾਂਗੇ, ਘਰ ਦੀਆਂ ਸਮੱਸਿਆ ਤੋਂ ਬਾਹਰ ਕੱਢੇ ਜਾਵਾਂਗੇ। ਅਗਰ ਆਪਣੇ ਮਨ ਤੋਂ ਅਸੀਂ ਕਿਹਨੂੰ ਕਰਾਂਗੇ? ਪਰਮੇਸ਼ਰ ਨੂੰ ਦੇਖਾਂਗੇ, ਪਰਮੇਸ਼ਰ ਨੂੰ ਸੋਚਾਂਗੇ, ਪਰਮੇਸ਼ਰ ਦੇ ਬਾਰੇ ਬੋਲਾਂਗੇ, ਪਰਮੇਸ਼ਰ ਦੇ ਪ੍ਰੇਮ ਦੇ ਬਾਰੇ ਸੋਚਾਂਗੇ, ਉਹਨੇ ਮੇਰੇ ਨਾਲ ਕਿੰਨਾ ਪ੍ਰੇਮ ਕੀਤਾ। ਹਾਲੇਲੂਇਆ। ਆ ਕੁਝ ਦਿਨ ਪਹਿਲਾਂ ਮੈਂ ਕੁਝ ਦਿਨ ਪਹਿਲਾਂ ਮੈਂ ਪਰਮੇਸ਼ਰ ਅੱਗੇ ਪ੍ਰਾਰਥਨਾ ਕੀਤੀ। ਹਾਂ, ਸ਼ਾਇਦ ਪਿਛਲੇ ਤੋਂ ਪਿਛਲੇ ਹਫਤੇ, ਕੁਝ ਪੰਦਰਾਂ ਕੁ ਦਿਨ ਪਹਿਲਾਂ ਮੈਂ ਇੱਕ ਉਹ ਉਹ ਮੇਰੇ ਤੇ ਪ੍ਰਾਰਥਨਾ ਇਹੋ ਜਿਹੀ ਡਿਫਰੈਂਟ ਪ੍ਰਾਰਥਨਾ ਹੋਈ ਕਿ ਮੇਰੇ ਇਹਨਾਂ ਉਹਨੇ ਮੇਰੇ ਅੰਦਰ ਪਰਮੇਸ਼ਰ ਦਾ ਪ੍ਰੇਮ ਭਰ ਦਿੱਤਾ ਉਸ ਪ੍ਰਾਰਥਨਾ ਨੇ। ਹਾਂ, ਤੇ ਮੈਂ ਉਹ ਅੱਜ ਪ੍ਰਾਰਥਨਾ ਤੁਹਾਨੂੰ ਸਿਖਾਣੀ ਆ। ਕਿੰਨੇ ਜਾਣੇ ਤਿਆਰ ਹੈ? ਤੇ ਉਸ ਦਿਨ ਤੋਂ ਬਾਅਦ ਜਦੋਂ ਮੈਂ ਪ੍ਰਾਰਥਨਾ 'ਚ ਬੈਠਦਾ ਉਹੀ ਵਰਡ ਬੋਲਦਾ ਬਸ, ਤਾਂ ਪਰਮੇਸ਼ਰ ਦਾ ਆਤਮਾ ਦੀ ਸ਼ਾਂਤੀ, ਪਰਮੇਸ਼ਰ ਦਾ ਆਨੰਦ ਜਿਹੜਾ ਆ ਉਹ ਕੰਮ ਕਰਦਾ ਆ। ਹਾਲੇਲੂਇਆ। ਕਿਉਂ ਬਾਈਬਲ ਇਸ ਤਰ੍ਹਾਂ ਕਹਿੰਦੀ ਹੈ ਕਿ ਹੋਮ ਬਲੀਆਂ ਦੇ ਨਾਲ ਉੱਤਮ ਹੈ ਕਿ ਅਸੀਂ ਆਪਣੇ ਮਨ ਤੋਂ ਪਰਮੇਸ਼ਰ ਦੀ ਵਡਿਆਈ ਕਰੀਏ? ਆਫਰਿੰਗ ਦੇ ਨਾਲੋਂ, ਭੇਂਟ ਦੇ ਨਾਲੋਂ ਉੱਤਮ ਹੈ ਕਿ ਅਸੀਂ ਪਰਮੇਸ਼ਰ ਨੂੰ। ਬਾਈਬਲ ਇਹ ਨਹੀਂ ਕਹਿੰਦੀ ਕਿ ਨਾ ਦਵੋ, ਇਹ ਦੇਣ ਨੂੰ ਮਨਾ ਨਹੀਂ ਕਰਦੀ, ਪਰ ਉੱਤਮ ਕਿਹਨੂੰ ਦੱਸਦੀ ਆ ਕਿ ਆਪਣੇ ਮਨ ਤੋਂ ਪਰਮੇਸ਼ਰ ਨੂੰ ਪ੍ਰੇਮ ਕਰ। ਉੱਤਮ ਇਹ ਆ। ਹਾਂ, ਹਾਲੇਲੂਇਆ। ਉੱਤਮ ਕੀ ਆ? ਹਾਂ, ਤਾਂ ਅੱਗੇ ਕੀ ਲਿਖਿਆ ਵਾ ਕਿ ਤਾਂ ਪਰਮੇਸ਼ਰ ਨੇ ਅੱਗੇ ਲਿਖਿਆ ਵਾ ਹੋਮ ਬਲਿयों और बलिदानों से बढ़कर है। ਅਗਰ ਅਗਰ ਚੌਂਤੀ ਆਇਤ ਪੜ੍ਹਦੇ ਹਾਂ ਅੱਗੇ, ਉੱਥੇ ਲਿਖਿਆ ਵਾ ਜਬ ਯੀਸ਼ੂ ਨੇ ਦੇਖਾ ਕਿ ਉਸਨੇ ਸਮਝ ਸੇ ਉੱਤਰ ਦਿਆ, ਤੇ ਉਹ ਵਿਅਕਤੀ ਨੇ ਸਮਝ ਦੇ ਨਾਲ ਉੱਤਰ ਦਿੱਤਾ ਸੀਗਾ, ਤੇ ਯੀਸ਼ੂ ਮਸੀਹ ਨੇ ਅੱਗੇ ਉਹਨੂੰ ਕੀ ਕਿਹਾ? ਤੋ ਉਸਸੇ ਕਹਾ ਤੂੰ ਪਰਮੇਸ਼ਰ ਕੇ ਰਾਜ ਸੇ ਦੂਰ ਨਹੀਂ। ਹਾਲੇਲੂਇਆ। ਕਿਹਨੂੰ ਕਿਹਾ? ਕਿਹਨੂੰ ਕਿਹਾ ਸੀਗਾ ਯੀਸ਼ੂ ਨੇ? ਉਸ ਸ਼ਾਸਤਰੀ ਨੂੰ ਜਿਹੜਾ ਬਾਈਬਲ ਦੀ ਉਸ ਡੀਪ ਗਹਿਰਾਈ ਨੂੰ ਜਾਣਦਾ ਸੀਗਾ ਕਿ ਇੱਕੇ ਪਰਮੇਸ਼ਰ ਹੈ, ਅਗਰ ਉਸ ਨੂੰ ਆਪਣੇ ਮਨ ਤੋਂ ਉਹਦੇ ਬਾਰੇ ਸੋਚੀਏ, ਆਪਣੀ ਸ਼ਕਤੀ ਦੇ ਨਾਲ, ਹਾਂ, ਆਪਣੇ ਬਲ ਦੇ ਨਾਲ, ਆਪਣੀ ਪਾਵਰ ਦੇ ਨਾਲ ਉਹਦੇ ਬਾਰੇ ਉਹਦੇ ਕੰਮਾਂ ਨੂੰ ਕਰੀਏ, ਹਾਂ, ਆਪਣਾ ਧਿਆਨ ਉਹਦੇ ਵੱਲ ਲਗਾਈਏ, ਆਪਣੀ ਬੁੱਧੀ ਤੋਂ, ਆਪਣੀਆਂ ਕਲਪਨਾ ਤੋਂ ਉਹਦੇ ਬਾਰੇ ਸੋਚੀਏ, ਉਹਦੇ ਕੰਮਾਂ ਬਾਰੇ ਸੋਚੀਏ, ਉਹਦੇ ਵਚਨਾਂ ਬਾਰੇ ਸੋਚੀਏ, ਉਹਦੇ ਉੱਤੇ ਚਿੱਤ ਲਗਾ ਕੇ ਰੱਖੀਏ। ਹਾਂ, ਤਾਂ ਯੀਸ਼ੂ ਮਸੀਹ ਕਹਿੰਦਾ ਤੂੰ ਪਰਮੇਸ਼ਰ ਦੇ ਰਾਜ ਤੋਂ ਕੀ ਨਹੀਂ ਹੈਗਾ? ਹੈਲੋ, ਕੀ ਪੜ੍ਹ ਕੇ ਹਟੇ ਆ? ਤੂੰ ਪਰਮੇਸ਼ਰ ਦੇ ਰਾਜ ਤੋਂ ਦੂਰ, ਹਾਲੇਲੂਇਆ, ਤੂੰ ਪਰਮੇਸ਼ਰ ਕੇ ਰਾਜ ਸੇ ਦੂਰ ਨਹੀਂ।
ਜੇ ਅਸੀਂ ਵੀ ਆਪਣੇ ਮਨ ਪ੍ਰਾਣ ਤੋਂ ਸ਼ਕਤੀ ਤੋਂ ਪਰਮੇਸ਼ਰ ਨੂੰ ਪ੍ਰੇਮ ਕਰੀਏ, ਕੀ ਅਸੀਂ ਉਹਦੇ ਰਾਜ ਤੋਂ ਦੂਰ ਰਹਿ ਸਕਦੇ ਹਾਂ? ਬੋਲੋ, ਨਹੀਂ ਰਹਿ ਸਕਦੇ। ਦੁਨਿਆਵੀ ਆਸ਼ੀਸ਼ ਪਾ ਕੇ, ਚੰਗਿਆਈ ਪਾ ਕੇ ਅਸੀਂ ਪਰਮੇਸ਼ਰ ਦੇ ਰਾਜ ਤੋਂ ਦੂਰ ਰਹਿ ਸਕਦੇ ਹਾਂ। ਅਗਰ ਬਾਈਬਲ ਦੀ ਅਸੀਂ ਇਸੇ ਇੱਕ ਆਗਿਆ ਨੂੰ ਪੜ੍ਹ ਲਈਏ, ਤਾਂ ਅਗਰ ਅਸੀਂ ਪਰਮੇਸ਼ਰ ਦੇ ਨਾਲ ਪ੍ਰੇਮ ਆਪਾਂ ਕਰਨਾ ਸ਼ੁਰੂ ਕਰ ਦਈਏ ਆਪਣੀ ਸ਼ਕਤੀ ਤੋਂ, ਆਪਣੇ ਪਾਵਰ ਤੋਂ, ਆਪਣੇ ਬਲ ਤੋਂ, ਤਾਂ ਅਸੀਂ ਆਪਣੇ ਪੜੋਸੀ ਨੂੰ ਵੀ ਕਰ ਪਾਵਾਂਗੇ। ਹਾਂ, ਹੈਲੋ, ਅਸੀਂ ਫਿਰ ਪੜੋਸੀ ਨੂੰ ਵੀ ਕਰ ਪਾਵਾਂਗੇ। ਜੇ ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਹੈਗਾ ਤਾਂ ਪੜੋਸੀ ਨਾਲ ਕਿੱਦਾਂ ਹੋ ਜਾਊਗਾ? ਹਾਂ, ਹਾਲੇਲੂਇਆ। ਤਾਂ ਹੀ ਉਹ ਬਾਅਦ ਵਿੱਚ ਆਗਿਆ ਜੋੜੀ ਗਈ ਆ। ਆਪਣੇ ਪੜੋਸੀ ਨੂੰ ਹਿਲਾ, ਤੂੰ ਆਪਣੇ ਮਨ ਤੋਂ ਪਰਮੇਸ਼ਰ ਦੇ ਬਾਰੇ ਸੋਚਣਾ ਸ਼ੁਰੂ ਕਰ, ਆਪਣੀ ਸ਼ਕਤੀ ਤੋਂ ਪਰਮੇਸ਼ਰ ਦੇ ਬਾਰੇ ਸੋਚਣਾ ਸ਼ੁਰੂ ਕਰ। ਹਾਲੇਲੂਇਆ। ਤੇ ਜਦੋਂ ਮੈਂ ਪ੍ਰਾਰਥਨਾ ਕਰ ਰਿਹਾ ਸੀਗਾ ਕਿ ਪ੍ਰਭੂ ਗੱਲ ਕਰ ਕਲੀਸਿਆ ਦੇ ਬਾਰੇ, ਤਾਂ ਪਰਮੇਸ਼ਰ ਇਹ ਮੈਂ ਨਾ ਇਹ ਇਹ ਵਰਡ ਲਿਖੇ ਹੋਏ ਸੀਗੇ ਜਿਹੜੇ ਵਰਡ, ਤਾਂ ਪਰਮੇਸ਼ਰ ਨੇ ਮੈਨੂੰ ਇੱਕ ਪ੍ਰਕਾਸ਼ਿਤ ਵਾਕਿਆ ਦੇ ਵਿੱਚ ਲੈ ਕੇ ਗਿਆ ਮੇਰੇ ਮਾਈਂਡ ਨੂੰ। ਤਾਂ ਉੱਥੇ ਇੱਕ ਇੱਕ ਮੈਨੂੰ ਘਟਨਾ ਯਾਦ ਕਰਾਈ। ਹਾਂ, ਮੈਨੂੰ ਵਰਡ ਦਿੱਤਾ ਪਰਮੇਸ਼ਰ ਨੇ, ਠੀਕ ਹੈ। ਜਿਹੜਾ ਵਰਡ ਦਿੱਤਾ ਮੈਂ ਉਹ ਬਾਅਦ ਵਿੱਚ ਦੱਸਾਂਗਾ, ਉਸ ਆਇਤ ਨੂੰ ਪੜਾਂਗੇ, ਠੀਕ ਹੈ। ਉਹ ਵਰਡ ਕਿਹੜਾ ਸੀਗਾ, ਉਸ ਵਰਡ ਦੀ ਆਇਤ ਨੂੰ ਪੜ੍ਹਦੇ ਹਾਂ ਪਹਿਲਾਂ ਤਾਂ। ਪ੍ਰਕਾਸ਼ਿਤ ਵਾਕਿਆ ਉਹਦਾ ਦੂਸਰਾ ਅਧਿਆਏ ਅ ਚਾਰ ਆਇਤ ਪੜ੍ਹ ਲੈਂਦੇ ਹਾਂ। ਇੱਥੇ ਕੁਝ ਇਨਸਾਨਾਂ ਦੀ ਗੱਲ ਹੋ ਰਹੀ ਹੈ, ਇੱਕ ਕਲੀਸਿਆ ਦੀ ਗੱਲ ਹੋ ਰਹੀ ਹੈ, ਕੁਝ ਲੋਕਾਂ ਦੀ ਗੱਲ ਹੋ ਰਹੀ ਹੈ ਕਿ ਜਿਨ੍ਹਾਂ ਨੇ ਪਰਮੇਸ਼ਰ ਦੇ ਪ੍ਰਤੀ ਆਪਣਾ ਪ੍ਰੇਮ ਘਟਾ ਦਿੱਤਾ ਸੀਗਾ। ਹਾਂਜੀ, ਪੜਾਂਗੇ ਚਾਰ ਆਇਤ ਨੂੰ, ਦੋ ਦੀ ਚਾਰ ਆਇਤ।
पर मुझे तेरे विरुद्ध ये कहना है
ਪਰਮੇਸ਼ਰ ਕਹਿੰਦਾ ਮੈਨੂੰ ਤੇਰੇ ਵਿਰੁੱਧ ਇਹ ਕਹਿਣਾ ਆ
कि तूने अपना पहला सा प्रेम छोड़ दिया है।
ਹਾਂ, ਇਸ ਕਲੀਸਿਆ ਨੇ ਕੀ ਕੀਤਾ ਸੀਗਾ, ਕੁਝ ਇਹਨਾਂ ਲੋਕਾਂ ਨੇ ਕਿਆ ਕੀਤਾ ਸੀਗਾ, ਆਪਣਾ ਜਿਹੜਾ ਪ੍ਰੇਮ ਹੈ ਪਰਮੇਸ਼ਰ ਦੇ ਪ੍ਰਤੀ ਕੀ ਕਰ ਦਿੱਤਾ ਸੀਗਾ? ਬੋਲ ਦਈਏ, ਛੱਡ ਦਿੱਤਾ ਸੀਗਾ। ਹਾਲੇਲੂਇਆ। पहला सा प्रेम छोड़ दिया है। ਹੂੰ ਅੱਗੇ।
सो चेत कर के तू कहाँ से गिरा है।
हाँ, इसलिए स्मरण कर कि तू कहां से गिरा है।
और मन फिरा
हम मन फिरा।
और पहले के समान काम कर।
हालेलुया। बस पहले के समान काम कर। ਇਸ ਕਲੀਸਿਆ ਨੇ ਕੀ ਕੀ ਛੱਡ ਦਿੱਤਾ ਸੀਗਾ? ਬੋਲੋ, ਪ੍ਰੇਮ। ਪ੍ਰੇਮ ਛੱਡ ਦਿੱਤਾ ਸੀਗਾ।
ਜਦੋਂ ਇੱਕ ਵਿਅਕਤੀ ਪਰਮੇਸ਼ਰ ਨੂੰ ਪ੍ਰੇਮ ਕਰਨਾ ਛੱਡ ਦਿੰਦਾ ਆ ਤਾਂ ਪਤਾ ਕੀ ਹੁੰਦਾ ਆ? ਉਹਦੇ ਜੀਵਨ 'ਚ ਡਰ ਆਣਾ ਸ਼ੁਰੂ ਹੋ ਜਾਂਦਾ ਆ। ਹੂੰ ਜਦੋਂ ਇੱਕ ਵਿਅਕਤੀ ਪਰਮੇਸ਼ਰ ਨੂੰ ਪ੍ਰੇਮ ਕਰਦਾ ਤੇ ਕੀ ਫਾਇਦੇ ਹੁੰਦੇ ਆ? ਲਿਖਣਾ ਚਾਹੁੰਦੇ ਆ ਕੋਈ? ਲਿਖਣਾ ਚਾਹੁੰਦਾ? ਹਜ਼ਾਰਾਂ ਲੱਖਾਂ ਫਾਇਦੇ ਆ, ਪਰ ਪੰਜ ਚਾਰ ਲਿਖਾ ਦਿੰਦਾ ਮੈਂ ਤੁਹਾਨੂੰ, ਠੀਕ ਹੈ। ਜਦੋਂ ਇੱਕ ਵਿਅਕਤੀ ਪਰਮੇਸ਼ਰ ਦੇ ਨਾਲ ਪ੍ਰੇਮ ਕਰਦਾ ਆ ਤਾਂ ਉਹਦੇ ਜੀਵਨ ਤੋਂ ਡਰ ਦੂਰ ਹੁੰਦਾ ਆ। ਹਾਂ, ਕਿਆ ਦੂਰ ਹੁੰਦਾ ਆ? ਡਰ। ਇੱਕ ਵਿਅਕਤੀ ਅਗਰ ਪਰਮੇਸ਼ਰ ਨੂੰ ਪ੍ਰੇਮ ਕਰਦਾ ਆਪਣੇ ਮਨ ਤੋਂ, ਆਪਣੀ ਤਾਕਤ ਤੋਂ, ਉਹਦੇ ਜੀਵਨ ਤੋਂ ਡਰ ਦੂਰ ਚੱਲ ਜਾਂਦਾ ਆ। ਕਾਹਦਾ ਡਰ? ਹਰ ਹਰ ਤਰ੍ਹਾਂ ਦਾ ਡਰ, ਸ਼ੈਤਾਨ ਦਾ ਡਰ, ਗਰੀਬੀ ਦਾ ਡਰ, ਬਿਮਾਰੀ ਦਾ ਡਰ, ਹਰ ਤਰ੍ਹਾਂ ਦਾ ਡਰ। ਹਾਂ, ਕੀ ਹੋ ਜਾਂਦਾ ਆ? ਦੂਰ ਚਲਾ ਜਾਂਦਾ ਆ। ਜਦੋਂ ਇੱਕ ਵਿਅਕਤੀ ਪਰਮੇਸ਼ਰ ਨੂੰ ਪ੍ਰੇਮ ਕਰਦਾ ਤੇ ਉਹਦੇ ਅੰਦਰ ਵਿਸ਼ਵਾਸ ਪੈਦਾ ਹੁੰਦਾ ਆ, ਫੇਥ, ਉਹਦਾ ਵਿਸ਼ਵਾਸ ਜਿਹੜਾ ਆ ਵੱਧਦਾ ਆ। ਹੂੰ ਕੀ ਹੁੰਦਾ ਆ? ਵਿਸ਼ਵਾਸ। ਤੀਸਰਾ ਨੰਬਰ, ਉਹਦੇ ਜੀਵਨ ਦੇ ਵਿੱਚ ਇੱਕ ਅਦਭੁਤ ਸ਼ਾਂਤੀ ਕੰਮ ਕਰਦੀ ਆ। ਹਾਲੇਲੂਇਆ। ਤੇ ਉਹਦੇ ਜੀਵਨ ਦੇ ਵਿੱਚੋਂ ਬਿਮਾਰੀਆਂ, ਚਿੰਤਾਵਾਂ, ਸ਼ੈਤਾਨੀ ਅਟੈਕ ਜਿਹੜੇ ਆ ਖਤਮ ਹੋ ਜਾਂਦੇ ਆ ਤੇ ਹਜ਼ਾਰਾਂ ਇਸ ਤਰ੍ਹਾਂ ਦੇ ਹੋਰ ਕੰਮ ਵੀ ਜਿਹੜੇ ਆ ਹੁੰਦੇ ਆ। ਹਾਲੇਲੂਇਆ, ਹਾਲੇਲੂਇਆ। ਤੇ ਪਰਮੇਸ਼ਰ ਨੇ ਜੋ ਮੈਨੂੰ ਵਰਡ ਦਿੱਤਾ ਆ, ਸੁਣੋ ਤੇ ਰਿਸੀਵ ਕਰੋ, ਸੁਣੋ। ਤੇ ਪਰਮੇਸ਼ਰ, ਜਦੋਂ ਮੈਂ ਪ੍ਰਾਰਥਨਾ ਕਰ ਰਿਹਾ ਸੀ, ਪਰਮੇਸ਼ਰ ਨੇ ਕਿਹਾ ਮੈਂ ਇਹਨਾਂ ਨੂੰ ਪਹਿਲੇ ਵਾਲੇ ਪ੍ਰੇਮ ਦੇ ਨਾਲ ਭਰਨ ਜਾ ਰਿਹਾ ਹਾਂ। ਆਮੀਨ, ਹਾਲੇਲੂਇਆ। ਤੁਸੀਂ ਚਾਹੁੰਦੇ ਹੋ ਪਹਿਲਾਂ ਵਾਲਾ ਪ੍ਰੇਮ ਜਿਹੜਾ ਇਸ ਕਲੀਸਿਆ ਨੇ ਗਵਾ ਦਿੱਤਾ ਸੀ? ਪਹਿਲਾਂ ਹੋ ਸਕਦਾ ਪਹਿਲਾਂ ਤੁਸੀਂ ਬਹੁਤ ਸਾਰੀ ਪ੍ਰਾਰਥਨਾ ਕਰਦੇ ਹੋਵੋ, ਚੰਗੀ ਤਰ੍ਹਾਂ ਬੈਠ ਸਕਦੇ ਹੋਵੋ, ਹੈਲੋ, ਤੇ ਇਹਨਾਂ ਦਿਨਾਂ ਦੇ ਵਿੱਚ ਪ੍ਰਾਰਥਨਾ ਨਹੀਂ ਕਰ ਪਾ ਰਹੇ, ਬੈਠ ਨਹੀਂ ਪਾ ਰਹੇ, ਬਾਈਬਲ ਨਹੀਂ ਪੜ੍ਹ ਪਾ ਰਹੇ, ਉਪਵਾਸ ਨਹੀਂ ਕਰ ਪਾ ਰਹੇ। ਹਾਂ, ਪਹਿਲਾਂ ਜ਼ਿਆਦਾ ਸਮਾਂ ਸੀ ਤੇ ਹੁਣ ਘਟ ਗਿਆ ਆ। ਹਾਂ, ਜਬ ਜਮਾ ਹੀ ਹੈ ਨਹੀਂ, ਪਰ ਤਿਆਰ ਹੋ ਜਾਓ, ਕਿਉਂਕਿ ਪਰਮੇਸ਼ਵਰ ਸਾਨੂੰ ਕੀ ਕਰਨਾ ਚਾਹੁੰਦਾ ਆ? ਉਸੇ ਪ੍ਰੇਮ ਦੇ ਨਾਲ ਭਰਨਾ ਚਾਹੁੰਦਾ।
ऐसे और आत्मिक संदेश सुनने के लिए हमारे चैनल को subscribe करें।